ਲਓ ਜੀ, ਅਬੂਬ ਸ਼ਹਿਰ ਆ ਗਿਆ, ਤੁਹਾਨੂੰ ਦਿਖਾਇਆ ਨੇ ਅਸੀਂ। ਦੋ ਨਹਿਰਾਂ ਦੇ ਵਿਚਾਲੇ ਪਿੰਡ ਵਸਿਆ ਹੈ। ਤੇ ਕਿਹੜੀਆਂ ਕਿਹੜੀਆਂ ਨਹਿਰਾਂ, ਇਹਦੇ ਬਾਰੇ ਵੀ ਤੁਹਾਨੂੰ ਦੱਸਾਂਗੇ। ਲਓ ਜੀ, ਆਹ ਇੱਕ ਛੋਟੀ ਨਹਿਰ ਆ, ਆ ਜੀ ਇੱਧਰ ਪਿੰਡ ਆ ਜੀ। ਇਹ ਪਿੰਡ ਆ ਜੀ ਅਬੂਬ ਸ਼ਹਿਰ, ਡੱਬਵਾਲੀ ਤੋਂ ਸੰਗਰੀਆ ਰੋਡ ਤੇ ਪੈਂਦਾ ਜੀ।
ਸੁਭਾਸ਼।
ਸੁਭਾਸ਼, ਇਹੀ ਪੈ ਅਬੂਬ ਸ਼ਹਿਰ ਹੀ ਹੈ ਤੁਹਾਡਾ?
ਹਾਂ, ਬੂਝ
ਕਿੰਨੇ ਕਿਲੋਮੀਟਰ ਪੈਂਦਾ ਹੋਣਾ ਡੱਬਵਾਲੀ ਤੋਂ?
ਚੌਦਾਂ ਕਿਲੋਮੀਟਰ ਹੈ।
ਚੌਦਾਂ ਕਿਲੋਮੀਟਰ। ਹਰਿਆਣੇ ਦਾ ਪਿੰਡ ਆ ਇਹ।
ਹਾਂਜੀ, ਹਰਿਆਣਾ 'ਚ।
ਤੇ ਸੰਗਰੀਆ ਇੱਥੋਂ ਕਿੰਨਾ ਕਿਲੋਮੀਟਰ ਹੋ?
ਅਠਾਰਾਂ ਕਿਲੋਮੀਟਰ, ਅਠਾਰਾਂ।
ਸਤਾਰਾਂ ਅਠਾਰਾਂ। ਤੇ ਇਹ ਇੱਥੋਂ ਅਗਲਾ ਪਿੰਡ ਕਿਹੜਾ ਜਿਹੜਾ ਰਾਜਸਥਾਨ 'ਚ ਪੈਂਦਾ?
ਆ ਰਾਜਸਥਾਨ 'ਚ ਇੱਥੇ ਸੰਗਰੀ ਲ ਪੈਂਦਾ ਜੀ।
ਨਹੀਂ, ਰਸਤੇ 'ਚ ਹੋਰ ਪਿੰਡ ਨਹੀਂ, ਹਰਿਆਣੇ ਦੇ ਹੀ ਆ ਸਾਰੇ?
ਆਉਂਦਾ ਆਸਾ ਖੇੜਾ ਆਉਂਦਾ ਹੈ ਹਰਿਆਣੇ 'ਚ, ਫਿਰ ਚੌਟਾਲਾ ਗੜ੍ਹ ਆਉਂਦਾ ਹਰਿਆਣੇ ਦਾ, ਉਸ ਤੋਂ ਅੱਗੇ ਰਾਜਸਥਾਨ ਚਾਲੂ ਹੋ ਜਾਂਦਾ।
ਆਸਾ ਖੇੜਾ, ਹਾਂ। ਅੱਛਾ, ਉਧਰ ਰਾਜਸਥਾਨ। ਤੇ ਇੱਧਰਲੇ ਪਿੰਡ ਜਿਹੜੇ ਢਾਬਾ ਜਿਵੇਂ ਤੇਜਾ ਖੇੜਾ, ਇਹ
ਹਾਂ, ਇੱਥੋਂ ਤੇਜਾ ਖੇੜਾ ਪੈਂਦਾ ਸੱਤ ਕਿਲੋਮੀਟਰ।
ਇਹ ਰਾਜਸਥਾਨ 'ਚ ਆ ਕਿ ਹਰਿਆਣੇ 'ਚ ਆ?
ਨਾ, ਹਰਿਆਣੇ 'ਚ ਹੈ ਜੀ।
ਇਹ ਵੀ ਹਰਿਆਣੇ ਦਾ। ਤੇ ਢਾਬਾ ਜਿਹੜਾ ਇਹ ਮਤਲਬ ਰਾਜਸਥਾਨ ਦਾ ਪਿੰਡ ਆ ਹਨਾ, ਉਹ ਸਾਈਡ ਤੇ ਰਹਿ ਜਾਂਦਾ।
ਹਾਂ, ਇਹ ਰਾਜਸਥਾਨ 'ਚ ਹੈ, ਸਾਈਡ 'ਤੇ ਹੈ ਇਹ।
ਤੇ ਕਿੰਨੀ ਕੁ ਆਬਾਦੀ ਹੋਣੀ ਇਸ ਪਿੰਡ ਦੀ ਜੀ?
ਇੱਥੇ ਹੈਗੀ ਚਾਰ ਪੰਜ ਹਜ਼ਾਰ ਵੋਟ ਹੈ।
ਅੱਛਾ, ਚਾਰ ਪੰਜ ਹਜ਼ਾਰ ਵੋਟ, ਤੇ ਯਾਨੀ ਕਿ ਆਬਾਦੀ ਤਾਂ ਫਿਰ ਜ਼ਿਆਦਾ ਸੱਤ ਅੱਠ ਹਜ਼ਾਰ ਦੀ ਹੋਊ।
ਹਾਂ ਹਾਂ ਹਾਂ।
ਤੇ ਆਹ ਜਿਹੜੀਆਂ ਨਹਿਰਾਂ ਇਹ ਕਿੱਥੋਂ ਨਿਕ- ਨਿਕਲਦੀਆਂ? ਛੋਟੀ ਨਹਿਰ ਆ ਜਿਹੜੀ ਪਹਿਲਾਂ ਅਸੀਂ ਦੇਖ ਕੇ ਆਏ ਆ, ਇਹ
ਇਹ ਛੋ ਛੋਟੀ ਨਹਿਰ ਆਉਂਦੀ ਹੈ ਜੀ ਇਹ ਪਿੱਛੋਂ ਡੈਮ ਚੋਂ, ਭਾਖੜਾ ਡੈਮ।
ਭਾਖੜਾ ਡੈਮ ਚੋਂ। ਤੇ ਇੱਧਰਲੀ ਜਿਹੜੀ ਆ ਇਹ ਹਰੀਕੇ ਪੱਤਣ ਪੰਜਾਬ ਵਿੱਚ ਦੀ ਜਿਹੜੀ ਉਹ ਆਉਂਦੀ ਆ ਮੁਕਤਸਰ ਕੰਨੀ ਦੀ ਆ ਸਾਰੀ।
ਇਹ ਆਉਂਦੀ ਹਰੀਕੇ ਪੱਤਣ ਤੋਂ। ਹਾਂ, ਉਹੀ ਹੈ, ਦੋ ਇਕੱਠੀਆਂ ਆਉਂਦੀਆਂ। ਇੱਕ ਤਾਂ ਲੋਹਗੜ੍ਹ ਹੈਡ ਤੋਂ ਪਿੱਛੇ ਗਈ, ਰਾਜਸਥਾਨ 'ਚ ਵੜ ਗਈ ਸੰਗਰੀ ਨੂੰ।
ਤੇ ਇਹ ਇਹ ਕਿੱਥੇ ਜਾ ਕੇ ਖਤਮ ਹੋ ਜਾਂਦੀ ਹੈ ਇੱਧਰਲੀ ਨਹਿਰ ਜਿਹੜੀ ਆਹ ਹੁਣ ਆਪਣੀ ਪੰਜਾਬ ਚੋਂ ਆਉਂਦੀ ਹੈ ਜਿਹੜੀ, ਇਹ ਪਾਣੀ ਤਾਂ ਪੂਰਾ ਫੁੱਲ ਆ ਇਹਨੂੰ।
ਆਹਾ, ਇਹ ਤਾਂ ਜੀ ਦੰ- ਦੰਤੌਰ ਬੱਲਰ ਉੱਥੇ ਜਾ ਕੇ ਖਤਮ ਹੁੰਦੀ ਹੈ ਰਾਜਸਥਾਨ 'ਚ।
ਹਾਂ, ਕਿਹੜਾ ਦੱਸਿਆ ਸੀ?
ਦੰਤੌਰ, ਹਾਂ, ਦੰਤੌਰ ਬੱਲਰ, ਉਸ ਏਰੀਏ 'ਚ ਪਾਣੀ ਜਾਂਦਾ ਇਹਦਾ।
ਦੰਤੌਰ ਉੱਥੇ। ਤੇ ਆਹ ਕਿੱਥੇ ਖੜੇ ਤਾਂ ਨੇੜੇ ਹੀ ਖਤਮ ਹੋ ਜਾਂਦੀ ਹੋਣੀ ਆ ਛੋਟੀ ਜੀ।
ਆਹ ਤਾਂ ਇੱਥੇ ਬਾਰਡਰ ਆ ਗਿਆ ਗਾਹ ਰਾਜਸਥਾਨ ਦਾ, ਗਾਹ ਰਾਜਸਥਾਨ ਤੇ ਚਾਲੂ ਹੋ ਜਾਂਦੀ ਆ, ਦੋ ਤਿੰਨ ਕਿਲੋਮੀਟਰ ਚੱਲ ਕੇ।
ਹਾਂ, ਇੱਥੋਂ ਚਾਲੂ ਹੋਈ ਹੈ।
ਹਾਂ,
ਅੱਛਾ, ਜਦੋਂ ਬਾਰਿਸ਼ਾਂ ਬੂਰਸਾਂ ਆਉਂਦੀਆਂ ਕੋਈ ਡਰ ਜਿਹਾ ਨਹੀਂ ਰਹਿੰਦਾ ਵੀ ਪਿੰਡ ਵਿਚਾਲੇ ਨਹਿਰਾਂ ਦੇ ਪਿੰਡ ਆ ਹਨਾ?
ਡਰ ਲੱਗਦਾ, ਹਾਂ, ਡਰ ਤਾਂ ਲੱਗਦਾ ਹੀ ਹੈ।
ਕੋਈ ਹੋਇਆ ਕਿਸੇ ਟਾਈਮ ਤੇ ਆਏ ਵੀ ਜਦੋਂ ਪਾਣੀ ਡੁੱਬਿਆ ਹੋਵੇ ਪਿੰਡ?
ਹੋਇਆ ਇੱਕ ਦੋ ਵਾਰੀ ਹੋਇਆ। ਹਾਂ, ਇੱਕ ਦੋ ਵਾਰ ਹੋਇਆ, ਲੋਕ ਘਰ ਛੱਡ ਛੱਡ ਕੇ ਬਾਹਰ ਟੱਪ ਜਾਂਦੇ। ਹੋਇਆ ਇਹ, ਪਾਣੀ ਵੜ ਗਿਆ ਪਿੰਡ 'ਚ ਇੰਨਾ ਇੰਨਾ, ਲੋਕਾਂ ਦੇ ਘਰ ਡਿੱਗ ਪਏ।
ਹਾਂ, ਅੱਛਾ,
ਲੋਕ ਛੱਡ ਛੱਡ ਕੇ ਤੇ ਨਹਿਰ ਪਾਰ ਜਾ ਵੜੇ, ਨਹਿਰ ਟੁੱਟਣ ਵਾਲੀ ਹੈ, ਨਹਿਰ ਟੁੱਟਣ ਵਾਲੀ ਹੈ, ਲੋਕ ਭੱਜ ਪਏ।
ਹਾਂ। ਡੁੱਬੇ ਤਾਂ ਨਹੀਂ ਕਿਤੇ, ਕੋਈ ਨੁਕਸਾਨ ਤਾਂ ਨਹੀਂ ਹੋਇਆ ਕੋਈ ਨਹਿਰਾਂ ਕਾਰਨ?
ਨਾ ਨਾ, ਡੁੱਬੇ ਨਾ ਕੋਈ, ਨਾ ਨਾ, ਨੁਕਸਾਨ ਨਹੀਂ ਹੋਇਆ। ਉਹਦੇ ਮਕਾਨ ਕੋ ਡਿੱਗ ਪਏ ਲੋਕਾਂ ਦੇ ਕਿਹੜਾ ਪਾਣੀ ਆ ਗਿਆ ਆਪਣੇ ਇੱਥੇ।
ਪਾਣੀ ਆ ਗਿਆ ਸੀ ਹਨਾ? ਅੱਛਾ ਅੱਛਾ, ਉਹ ਪਹਿਲਾਂ ਦੀਆਂ ਗੱਲਾਂ ਪੁਰਾਣੀਆਂ।
ਵਾਹਵਾ ਚਿਰ ਹੋ ਗਿਆ ਉਦੋਂ ਪਾਣੀ ਨਹੀਂ ਆ ਗਿਆ ਸੀ ਕਿਹੜਾ। ਹਾਂ ਹਾਂ ਹਾਂ, ਬਾਰਿਸ਼ ਦੀ ਬਾਰਿਸ਼ ਸੀ, ਬਾਰਿਸ਼ ਕਰਕੇ।
ਤੇ ਜਿਵੇਂ ਸਰਕਾਰ ਇੱਥੋਂ ਦਾ ਹੁਣ ਕ- ਤੁਹਾਡੇ ਕਿਹੜੇ ਹੋ ਗਏ ਮੁੱਖ ਮੰਤਰੀ, ਕੌਣ ਆਏ ਤੇ ਹਰਿਆਣੇ ਦੇ?
ਪਹਿਲੇ ਮੁੱਖ ਮੰਤਰੀ ਹੈ ਜੀ ਉਹਦਾ ਕੀ ਨਾਮ, ਮੈਂ ਤਾਂ ਨਾਂ ਹੀ ਨਹੀਂ ਜਾਣਦਾ ਉਹਦਾ।
ਤੁਹਾਨੂੰ ਉਹਨਾਂ ਨੂੰ ਪਤਾ ਹੋਊ।
ਹੈ ਤਾਂ ਲੋਕ ਦਲ ਇਹ ਆਪਣੇ ਭਾਜਪਾ ਦਾ ਹੀ ਆ।
ਭਾਜਪਾ ਦੇ ਅੱਜ ਪਹਿਲਾਂ ਤਾਂ ਉਹ ਹੁੰਦਾ ਸੀ ਖੱਟੜ।
ਖੱਟੜ ਆ, ਖੱਟੜ ਤੋਂ ਬਾਅਦ ਇੱਕ ਹੋਰ ਬਣਿਆ ਹੁਣ, ਉਹ ਵੀ ਜਿੱਤਿਆ ਵੋਟ।
ਅੱਛਾ।
ਤੇ ਉੱਤੇ ਮੋਦੀ ਹੈ।
ਆ ਉੱਤੇ ਤਾਂ ਫਿਰ ਤਾਂ ਸਰਕਾਰ ਹੀ ਇਧਰੋਂ ਹਰਿਆਣੇ 'ਚ ਵੀ ਤੇ ਫਿਰ ਇਹਦੇ 'ਚ ਰਾਜਸਥਾਨ 'ਚ ਵੀ ਦੋ ਸਰਕਾਰ ਇਹਨਾਂ ਦੀ ਹੋ ਗਈ।
ਇਹਨਾਂ ਦੀ ਹੈ ਸਰਕਾਰ ਹੈ।
ਤੇ ਕੰਮ ਕੁੰਮ ਕਿੰਨੇ ਕੁ ਹੁੰਦੇ ਆ, ਵਿਕਾਸ ਕਿੰਨਾ ਕੁ ਹੋਇਆ ਏਰੀਏ ਦਾ?
ਸਾਡੇ ਪਿੰਡ ਤੇ ਠੀਕ ਹੋਈ ਜਾਂਦਾ ਜੀ। ਆਹ ਅੱਡੇ ਉੱਡੇ ਬਣੇ ਆ, ਲਾਈਟਾਂ ਲੋਟਾਂ ਲੱਗੀਆਂ, ਗਲੀਆਂ ਵੀ ਕਰੀ ਜਾਂਦੇ ਆ।
ਸਹੂਲਤਾਂ ਕਿਵੇਂ ਆ, ਨੌਕਰੀਆਂ ਕਿਵੇਂ ਆ ਜਿਹੜੀਆਂ?
ਨੌਕਰੀ ਨਾਕਰੀ ਵਾਲਾ ਤਾਂ ਹੈ ਨਹੀਂ ਜੀ, ਐਵੇਂ ਕਹਿੰਦੇ।
ਨੌਕਰੀਆਂ ਨਹੀਂ ਹੋਈਆਂ।
ਨਾ ਨਾ, ਨੌਕਰੀ ਨਾਕਰੀ ਨਹੀਂ।
ਤੇ ਕਿਵੇਂ ਆ, ਜਿਵੇਂ ਇੱਧਰ ਮੈਂ ਰਾਜਸਥਾਨ ਜਾ ਕੇ ਆਇਆ ਵੀ ਉੱਥੇ ਯਾਰ ਲੋਕ ਆਮ ਵਧੀਆ ਜ਼ਿੰਦਗੀ ਜਿਉਈ ਜਾਂਦੇ ਆ ਵੀ ਛੋਟੀਆਂ ਛੋਟੀਆਂ ਕੰਧਾਂ ਘਰਾਂ 'ਚ ਖੁੱਲ੍ਹੇ ਇੱਕ ਪਏ ਆ ਤੇ ਕੋਈ ਰੋਕ ਟੋਕ ਨਹੀਂ ਕਿਸੇ ਤਰ੍ਹਾਂ ਦਾ, ਤੇ ਕਈ ਥਾਈਂ ਤਾਂ ਨਸ਼ੇ ਪੱਤੇ ਵਾਲੇ ਜ਼ਿਆਦਾ ਤੰਗ ਕਰਦੇ, ਇੱਧਰ ਤੇ ਕੋਈ ਨਸ਼ਾ ਪੱਤਾ
ਨਹੀਂ ਹੈ ਨਹੀਂ, ਐਵੇਂ ਐਵੇਂ ਕਹਿ ਦਈਏ ਕੋਈ ਨਹੀਂ, ਐਵੇਂ ਮਾੜੇ ਮੋਟੇ ਤਾਂ ਅੱਜ ਕੱਲ੍ਹ ਦੁਨੀਆ ਖਾਂਦੀ ਹੀ ਪੀਂਦੀ ਹੈ।
ਪਰ ਉਹ ਨਹੀਂ ਗੱਲ ਕੋਈ
ਉਹ ਚੱਕਰ ਹੈ ਨਹੀਂ ਕੋਈ ਵੀ ਲੜਾਈ ਝਗੜੇ ਬਾਹਲੇ ਆ ਜਾਂ ਉਹ ਹੈ।
ਜਿਹੜੇ ਜ਼ਿਆਦੇ ਮਹਿਲ ਦੀ, ਜਿਵੇਂ ਪੰਜਾਬ 'ਚ ਸਾਡੇ ਕੋਠੀਆਂ ਵੱਡੀਆਂ ਵੱਡੀਆਂ ਤਿੰਨ ਤਿੰਨ ਮੰਜ਼ਲੀ ਪਾ ਲੈਂਦੇ ਆ ਤੇ ਉਹ ਉਹ ਇੱਥੇ ਠੀਕ ਆ, ਇਹ ਸਬਰ ਜੇ ਸਬਰ ਜੇ ਵਾਲੀ ਗੱਲ ਆ ਨਾ।
ਉਹ ਹੈ। ਵਾਲੇ ਬੰਦੇ ਇੱਥੇ।
ਹਾਂ।
ਵੀ ਕੋਈ ਦੋ ਦੋ ਮੇਰੇ ਵਰਗਾ ਕੋਈ ਇੱਕ ਇੱਕ ਮਕਾਨ 'ਚ ਹੀ ਬੈਠਾ ਹੈ, ਟਾਈਮ ਪਾਸ ਕਰੀ ਜਾਂਦੇ, ਗਰੀਬ ਬੰਦੇ ਆ, ਦਿਹਾੜੀ ਕਰਨ ਵਾਲੇ ਆ, ਹੈਂ, ਆਟੋ ਚਲਾਉਂਦੇ ਆ, ਕੋਈ ਡਰਾਈਵਰੀ ਕਰਦੇ ਆ, ਟਾਈਮ ਤੋਂ।
ਖੁਸ਼ ਹੋ ਜ਼ਿੰਦਗੀ 'ਚ?
ਹੈਂ?
ਖੁਸ਼ ਹੋ, ਬੱਚੇ ਵਧੀਆ ਪਾਲੀ ਜਾਂਦੇ?
ਹਾਂ, ਆਪਾਂ ਖੁਸ਼ ਆ, ਇਹਨਾਂ ਨਾਲ ਟਾਈਮ ਪਾਸ ਹੋਈ ਜਾਂਦਾ ਵਧੀਆ। ਕੀ ਕਰਨਾ ਬਾਹਲਾ ਪੈਸਾ ਵੀ, ਸੁੱਖ ਸ਼ਾਂਤੀ ਰੋਟੀ ਮਿਲ ਜੇ ਬਹੁਤ ਹੈ।
ਹਾਂ, ਇੱਜ਼ਤ ਦੀ ਰੋਟੀ ਠੀਕ ਹੈ।
ਹਾਂ, ਬਸ ਇੱਜ਼ਤ ਦੀ ਰੋਟੀ ਮਿਲ ਜੇ ਬੱਲੇ ਬੱਲੇ ਆ। ਆ ਮੇਰੇ ਕੋਲ ਆਟੋ ਹੈ, ਮੈਂ ਇੱਥੇ ਟਾਈਮ ਪਾਸ ਕਰੀ।
ਕਿਆ ਬਾਤ। ਆਟੋ ਆ ਤੇਰਾ?
ਹਾਂ।
ਇਹ ਕਿੱਥੋਂ ਤੱਕ ਜਾਂਦਾ?
ਮੈਂ ਡੱਬ ਵਾਲੀ ਇੱਧਰ ਸੰਗਰੀ ਸੰਗਰੀ ਜਾ ਆਉਣਾ, ਗੇੜਾ ਗੂੜਾ ਲਾ ਆਉਣਾ ਬਸ।
ਤੇ ਇਹ ਕਿੰਨਾ ਕਿਰਾਇਆ ਹੋਊਗਾ ਡੱਬ ਵਾਲੀ ਦਾ ਤੇ ਇਧਰੋਂ?
ਆ ਤਿੰਨ ਕੁ ਸੌ ਰੁਪਏ ਲੈਣੇ ਡੱਬ ਵਾਲੇ ਦਾ ਇੱਥੋਂ।
ਹੈ?
ਤਿੰਨ ਕੁ ਸੌ ਰੁਪਏ ਲੈਣੇ ਡੱਬ ਵਾਲੇ ਤੋਂ।
ਤਿੰਨ ਸੌ ਕਿਵੇਂ?
ਵੀ ਜਿਵੇਂ ਇੱਥੋਂ ਕੋਈ ਸਮਾਨ ਛੱਡ ਆਇਆ ਕਿਸੇ ਦਾ।
ਸਮਾਨ ਸਮੂਨ ਲੈ ਕੇ ਜਾਂਦੇ?
ਹਾਂ, ਉਹ ਤਾਂ ਪੰਦਰਾਂ ਵੀਹ ਰੁਪਏ ਕਿਰਾਇਆ ਹੈ।
ਉਹ ਤਾਂ ਪੰਦਰਾਂ ਵੀਹ ਹੈ। ਉਹ ਜਿਹੜੇ ਵੈਸੇ ਸਵਾਰੀ ਵੀ ਲੈ ਜਾਂਦੇ ਆ?
ਨਹੀਂ, ਸਵਾਰੀ ਸਾਨੂੰ ਬੱਸ ਵਾਲੇ ਨਹੀਂ ਚੜਾਉਣ ਦਿੰਦੇ।
ਅੱਛਾ, ਚਲਾਉਣ ਨਹੀਂ
ਉਹ ਕੋਈ ਸਪੈਸ਼ਲ ਲੈ ਜੇ, ਕਰਾ ਕੇ ਤਾਂ ਲੈ ਜੇ।
ਸਪੈਸ਼ਲ ਲਿਜਾ ਸਕਦੇ ਆ, ਉਹ ਨਹੀਂ ਲਿਜਾ ਸਕਦੇ ਵੈਸੇ ਕਿਸੇ ਦੇ।
ਉਹ ਤਾਂ ਗੇੜਾ ਗੂੜਾ ਲਾ ਆਉਂਦਾ ਇੱਥੇ, ਕਿੱਧਰ ਖੜਾ ਪੈਂਦਾ, ਕਿਹੜਾ ਖੜਾ ਪੈਂਦਾ, ਕੋਈ ਸਵਾਰੀ ਆ ਜਾਂਦੀ ਹੈ, ਸੌ ਰੁਪਇਆ ਦੇ ਦਿੰਦੇ ਆ, ਕੋਈ ਦੋ ਚਾਰ ਜਣੇ ਛੱਡ।
ਚਲੋ ਆਪਦਾ ਯਾਨੀ ਕਿ ਵਧੀਆ ਟਾਈਮ ਪਾਸ ਕਰ ਰਹੇ ਹੋ।
ਟਾਈਮ ਪਾਸ, ਹਾਂ।
ਠੀਕ ਆ, ਇਹ ਨਕਸ਼ਾ।
ਇਹ ਲੱਗਦਾ ਹੈ।
ਹੂੰ, ਜ਼ਿਲ੍ਹਾ ਸਿਰਸਾ ਪੈ ਜਾਂਦਾ?
ਹਾਂ, ਜ਼ਿਲ੍ਹਾ ਸਰਸਾ, ਤਹਿਸੀਲ ਮੰਡੀ ਡੱਬ ਵਾਲੀ, ਜ਼ਿਲ੍ਹਾ ਸਰਸਾ।
ਹੂੰ। ਅੱਛਾ ਅੱਛਾ, ਕਿਆ ਬਾਤ ਹੈ। ਲਓ ਜੀ, ਇਹ ਦਿਖਾਉਣੇ ਤੁਹਾਨੂੰ ਅਬੂਬ ਸ਼ਹਿਰ ਆ ਹਰਿਆਣੇ ਦਾ, ਜ਼ਿਲ੍ਹੇ ਦਾ, ਤੇ ਸਰਸਾ ਇਹਦਾ ਜ਼ਿਲ੍ਹਾ ਤੇ ਹਰਿਆਣਾ ਸਟੇਟ ਆ।
ਹਰਿਆਣੇ ਦਾ ਨਹੀਂ ਹੈ ਜੀ, ਇੰਡੀਆ ਦਾ।
ਹੈ?
ਇੰਡੀਆ ਇੰਡੀਆ।
ਹਰਿਆਣੇ ਆ, ਇੰਡੀਆ ਦਾ ਤਾਂ ਹੈ ਤੇ ਉਹ ਅੱਛਾ, ਕਿਤੇ ਨਹੀਂ ਹੋਰ?
ਇੰਡੀਆ 'ਚ ਕੋਈ ਅਬੂਬ ਸ਼ਹਿਰ ਹੈ ਨਹੀਂ ਹੋਰ। ਕੋਈ ਅਬੂਬ ਸ਼ਹਿਰ ਨਹੀਂ।
ਹੋਰ ਹੈ ਹੀ ਨਹੀਂ।
ਇੱਕ ਜਿਵੇਂ ਆ ਨਹਿਰਾਂ ਨੂਰਾਂ ਇੱਧਰ ਦੋ ਪਾਸੇ ਨਹਿਰਾਂ, ਜਦੋਂ ਮੈਂ ਪਿੰਡ ਵੜਿਆ ਉਧਰੋਂ ਉਧਰ ਵੀ ਨਹਿਰ ਆ।
ਪਾਸੇ ਨਹੀਂ ਜੀ, ਚਾਰੋਂ ਪਾਸੇ ਨਹਿਰ।
ਚਾਰੇ ਪਾਸੇ ਨਹਿਰਾਂ?
ਚਾਰੇ ਪਾਸੇ ਜੀ।
ਚਾਰੇ ਪਾਸੇ ਕਿਵੇਂ?
ਇਧਰੋਂ ਆ ਗਈ ਰਾਸ ਕਨਾਲ ਜਿਹੜੀ ਇੰਦਰਾ ਕੈਨਾਲ ਹੈ।
ਇੰਦਰਾ ਕਨਾਲ।
ਆ ਇੱਥੋਂ ਤਿੰਨ ਕਿਲੋਮੀਟਰ ਚਾਰ
ਇਧਰੋਂ ਆ ਗਿਆ ਭਾਖੜਾ।
ਹਾਂ।
ਉਧਰੋਂ ਸਰਹਿੰਦ ਫਿਲਟਰ ਆ ਕੇ ਭਾਖੜਾ ਨਾਲ ਅਟੈਚ ਹੋ ਜਾਂਦੀ ਉਧਰ।
ਚਾਰੇ ਪਾਸੇ ਨਹਿਰ ਆ।
ਹਾਂ, ਇਹ ਤਿੰਨ ਕਿਲੋਮੀਟਰ ਚਾਰ ਕਿਲੋਮੀਟਰ ਥੋੜੀ ਲੱਗ ਦੂਰ ਹੈ, ਇਹ ਨੇੜੇ ਆ ਬਸ ਇੰਨਾ ਹੀ ਹੈ।
ਅੱਛਾ, ਕਿਵੇਂ ਆ ਪਿੰਡ ਦਾ ਵਿਕਾਸ ਵਿਕੂਸ ਕਿਵੇਂ ਆ? ਸਰਕਾਰ ਇੱਥੇ ਮਤਲਬ ਦੀ ਭਾਜਪਾ ਦੀ ਆ ਹੈ ਨਾ ਪੁੱਛੀਏ?
ਇਹ ਮਾੜਾ ਮਾੜਾ ਕਰਾਈ ਜਾਂਦੇ ਆ, ਕੋਈ ਲਾਈਟਾਂ ਲੋਟਾਂ ਲਵਾਤੀਆਂ।
ਨਹੀਂ, ਨੌਕਰੀਆਂ ਨੂਕਰੀਆਂ ਕਿਵੇਂ ਆ, ਨਸ਼ੇ ਪੱਤੇ ਕਿਵੇਂ ਆ? ਕੋਈ ਹੋਰ ਤਾਂ ਨਹੀਂ ਪੰਜਾਬ 'ਚ ਤਾਂ ਜਿਵੇਂ ਅੱਛਾ ਨਹੀਂ, ਤੁਸੀਂ ਇਹਨਾਂ ਚੀਜ਼ਾਂ ਤੋਂ ਦੂਰ ਹੋ।
ਸਾਨੂੰ
ਠੀਕ ਹੈ, ਚਲੋ ਵਧੀਆ ਗੱਲ ਹੈ। ਇਹ ਗੁਰੂ ਘਰ ਆ। ਇੱਕ ਗੱਲ ਹੋਰ ਵੀ ਦੱਸੀ ਹੈ ਵੀ ਜਦੋਂ ਇੱਥੇ ਡੋਡੇ ਪੋਸਤ ਦੇ ਠੇਕੇ ਸੀ
ਕੋਈ
ਇੱਥੇ ਹੈ।
ਰਾਜਸਥਾਨ 'ਚ, ਰਾਜਸਥਾਨ 'ਚ ਪੂਰੇ 'ਚ ਹੀ ਮੰਨ ਲਓ ਜਿਹੜੇ ਸੀਗੇ, ਤੇ ਹਰਿਆਣੇ 'ਚ ਵੀ ਸੀਗੇ ਉਦੋਂ ਰਾਜਸਥਾਨ 'ਚ।
ਲੋਕਾਂ ਨੂੰ ਪਤਾ ਨਹੀਂ ਸੀ ਜੀ। ਹਾਂ, ਨਾ ਹਰਿਆਣਾ ਚ ਹੈ ਨਹੀਂ ਸੀ, ਰਾਜਸਥਾਨ ਲੋਕ ਲੈ ਆਉਂਦੇ ਖਾਣ ਜੋਗਾ ਆਪਦਾ, ਕੋਈ ਕੰਮ ਕਰੀ ਜਾਂਦੇ ਸੀਗੇ,
ਹਾਂ, ਉਹ ਪੋਸਤ ਖਾ ਕੇ ਜਾਂ ਡੋਡੇ ਖਾ ਕੇ ਕੰਮ ਹੀ ਕਰੂ, ਦੂਜੇ ਨਸ਼ੇ ਹੈ ਨਹੀਂ ਸੀ ਉਦੋਂ।
ਕੰਮ ਕਰਦਾ ਸੀ ਅਗਲਾ। ਦੂਜਾ ਗੋਲੀਆਂ ਗਾਲੀਆਂ ਹੈ ਨਹੀਂ ਸੀਗੀਆਂ, ਲੋਕਾਂ ਨੂੰ ਪਤਾ ਹੀ ਨਹੀਂ ਸੀਗਾ, ਕੋਈ ਪਤਾ ਨਹੀਂ ਸੀ ਲੋਕਾਂ ਨੂੰ।
ਅੱਛਾ,
ਪੰਜਾਹ ਪੰਜਾਹ ਸਾਲਾਂ ਦੇ ਖਾਈ ਜਾਂਦੇ ਲੋਕ।
ਹਾਂ,
ਹੈਂ, ਮੈਂ ਆ ਮੈਨੂੰ ਘਰ ਤੋਂ ਪੱਚੀ ਸਾਲ ਤੀਹ ਸਾਲ ਹੋ ਗਏ ਖਾਂਦੇ ਨੂੰ,
ਨਹੀਂ ਉਹ ਉਹ ਹੁਣ ਮਾਨਤਾ ਪ੍ਰਾਪਤ ਸੀ। ਹੁਣ ਕਿੰਨਾ ਚਿਰ ਹੋ ਗਿਆ ਬੰਦ ਹੋਇਆਂ ਨੂੰ?
ਬੰਦ ਹੋਣਾ ਤੇ ਜੀ ਹੋ ਗਏ ਦਸ ਸਾਲ ਪੰਦਰਾਂ।
ਤੇ ਉਹ ਉਸ ਤੋਂ ਬਾਅਦ ਦੂਜੇ ਗੈਰ ਨਸ਼ੇ ਆ ਗਏ ਵਿੱਚ, ਮੈਡੀਕਲ ਨਸ਼ੇ ਆ ਗਏ ਹਨਾ, ਚਿੱਟਾ।
ਦੂਜੇ ਨਸ਼ੇ ਆ ਗਏ, ਗੋਲੀਆਂ, ਚਿੱਟਾ, ਇਹ ਇਹ ਚੱਲ ਪਿਆ ਹੈ।
ਅੱਛਾ, ਉਹ ਇੱਧਰ ਵੀ ਹੈਗਾ ਚਿੱਟਾ।
ਹੈਗਾ ਮਾੜਾ ਮੋਟਾ ਐਰ ਗੈਰ ਹੈਗਾ, ਮਾੜਾ ਮੋਟਾ ਚੱਲਦਾ ਜੀ, ਐਵੇਂ ਕਹਿ ਦਈਏ ਚੋਰੀ ਛੱਪੇ ਚੱਲਦਾ।
ਅੱਛਾ, ਹੂੰ
ਜਦੋਂ ਦਾ ਸਰਕਾਰ ਨੇ ਬੰਦ ਕਰਿਆ ਨਾ, ਉਸ ਤੋਂ ਬਾਅਦ ਨਸ਼ੇ ਵੀ ਚੱਲ ਪਏ ਜੀ।
ਹੂੰ
ਤੁਹਾਨੂੰ ਮੈਂ ਸਹੀ ਗੱਲ ਦੱਸਾਂ ਵੀ ਪਹਿਲਾਂ ਲੋਕ ਨਾ ਕੋਈ ਬਜ਼ੁਰਗ ਖਾਂਦੇ ਸੀਗੇ, ਉਹ ਕੰਮ ਵੀ ਕਰਦੇ, ਕੰਮ ਕਰਦੇ, ਸਸਤਾ ਹੁੰਦਾ ਸੀਗਾ, ਵਾਲਾ ਜਾ ਕੇ ਸੌ ਪੰਜਾਹ ਦਾ ਫੜ ਲਿਆਂਦਾ, ਵੀਹ ਵੀਹ ਦਾ ਟਪਾਲਤਾ।
ਉਹ ਕੰਮ ਵੀ ਕਰਦੇ ਸੀ ਉਹ ਜਾਂ ਹਨਾ।
ਹੁਣ ਵਾਲਾ ਪੰਜ ਸੌ ਦਾ ਲੈਣੇ ਸ਼ਾਮ ਤੱਕ ਨਹੀਂ ਚੱਲਦਾ,
ਹਾਲਾਂਕਿ ਪਰਮਿਟ ਨਾ ਰੋਕ।
ਹਾਂ, ਸਹੀ ਗੱਲ ਆ ਹਨਾ, ਬਹੁਤ ਵਧੀਆ ਗੱਲ ਆ ਤੁਹਾਡੀ ਇਹ।
ਐਡਾ ਮਹਿੰਗਾ ਹੋਇਆ ਪਿਆ। ਹਾਂ,
ਇਹਦੇ ਕਰਕੇ ਮੰਗ ਤਾਂ ਉੱਠਦੀ ਰਹਿੰਦੀ ਹੈ ਕਿਤੇ ਵੀ ਠੇਕੇ ਪੋਸਤ ਦੇ ਪੰਜਾਬ 'ਚ ਵੀ ਖੋਲ੍ਹੇ ਜਾਣ ਹਨਾ, ਤੇ ਪਰ ਦੂਜੇ ਨਸ਼ਿਆਂ ਤੇ ਰੋਕ ਲੱਗ ਜੇ ਤੇ ਪਰ ਹੁਣ ਉਹ ਸਰਕਾਰਾਂ ਨਹੀਂ ਮੰਨਦੀਆਂ ਇਹਨਾਂ ਚੀਜ਼ਾਂ ਨੂੰ।
ਹੋਣੇ ਚਾਹੀਦੇ ਆ, ਹੋਣੇ ਚਾਹੀਦੇ, ਮੰਨ ਮੰਨਦੀਆਂ ਨਹੀਂ ਗਿਆ।
ਨਹੀਂ, ਉਸ ਸਟੇਟ ਨੂੰ
ਇਹ ਇਹ ਚੱਲ ਪਏ ਨਾ ਜੀ, ਲੋਕ ਗੋਲੀਆਂ ਗਾਲੀਆਂ ਲੋਕ ਸਭ ਭੁੱਲ ਜਾਣਗੇ, ਲੋਕਾਂ ਨੂੰ ਪਤਾ ਹੀ ਨਹੀਂਗਾ।
ਅੱਛਾ ਜੀ, ਹਾਂ, ਹੁਣ ਕਿੰਨਾ ਕੁ ਮਹਿੰਗਾ ਹੋਊ ਪੋਸਤ?
ਹਾਂ, ਚਿੱਟਾ ਚੁੱਟਾ ਨਾ ਲੋਕ ਸਭ ਛੱਡ ਜਾਣਗੇ।
ਵੈਸੇ ਤਾਂ ਮਹਿੰਗਾ ਹੋ ਗਿਆ ਪੰਜ ਹਜ਼ਾਰ ਨੂੰ
ਪੰਜ ਹਜ਼ਾਰ ਤੋਂ ਘੱਟ ਨਹੀਂ ਮਿਲਦਾ ਜੀ ਆਪਣੇ ਕਿਲੋ, ਇਹ ਕਿੱਥੇ ਦੋ ਤਿੰਨ ਸੌ ਰੁਪਏ ਕਿਲੋ ਹੁੰਦਾ ਸੀਗਾ।
ਦੋ ਤਿੰਨ ਸੌ ਕਿਲੋ ਨੂੰ, ਤਾਂ ਜੋ ਸਰਕਾਰਾਂ ਫਿਰ ਇਹ ਗੱਲ ਦਾ।
ਹਾਂ
ਰਾਸਤਾ 'ਚ ਪਰਮਿਟ ਵੀ ਬਣਾਏ ਸਰਕਾਰ ਨੇ।
ਹਾਂ,
ਅੱਛਾ, ਪਰਮਿਟ 'ਤੇ ਕੀ ਹੁੰਦਾ, ਕੀ ਹਿਸਾਬ ਕਿਤਾਬ ਹੁੰਦਾ ਪਰਮਿਟ, ਜਿਵੇਂ ਪਰਮਿਟ ਬਣਾਏ ਸੀ?
ਪਰਮਿਟ ਹੁੰਦਾ ਜੇ ਮੈਂ ਖਾਣਾ, ਮੇਰਾ ਚਾਰ ਕਿਲੋ ਦਾ ਬਣ ਗਿਆ, ਬਸ ਚਾਰ ਕਿਲੋ ਲੈ ਆਪਦਾ ਖਾ ਲਿਆ, ਕੋਈ ਰੋਕਦਾ ਉੱਥੇ ਕੋਈ ਨਹੀਂ ਪੁੱਛਦਾ ਸੀ।
ਹੂੰ ਕੋਈ ਰੋਕ ਟੋਕ ਨਹੀਂ ਸੀ,
ਐ ਬਣੇ ਹੋਏ ਸੀ ਪਹਿਲਾਂ ਪਰਮਿਟ, ਬਹੁਤ ਬਜ਼ੁਰਗਾਂ ਦੇ ਬਣੇ ਹੋਏ ਸੀ, ਹੁਣ ਤਾਂ ਕੈਂਸਲ ਹੀ ਕਰਤੇ ਹੋਏ ਆ।
ਪਰਮਿਟ ਬਣੇ ਪੰਜ ਹਜ਼ਾਰ ਨੂੰ ਕਿਲੋ ਹੋ ਗਿਆ ਹੁਣ, ਉਹ ਵੀ ਸਹੀ ਨਹੀਂ ਮਿਲਦਾ ਹੁਣ।
ਕਿਲੋ ਹੋ ਗਿਆ ਪੰਜ ਹਜ਼ਾਰ, ਉਹ ਵੀ ਨਹੀਂ ਸਹੀ ਮਿਲਦਾ, ਅੱਧਾ ਗੰਢ।
ਹੂੰ ਜਿਹੜੀ ਹਰੀਕੇ ਪੱਤਣ ਤੋਂ ਆਉਂਦੀ ਹੈ, ਹਰੀਕੇ ਪੱਤਣ ਤੋਂ ਪੰਜਾਬ ਚੋਂ ਵੇਖ ਲਓ, ਉੱਥੋਂ ਫਰੀਦਕੋਟ, ਮੁਕਤਸਰ ਦੇ ਭੁੱਲਰ ਪਿੰਡ ਤੋਂ ਤੇ ਇੱਧਰ ਦੀ ਆਉਂਦੀ ਆ ਜਿਹੜੀ, ਇਹ ਹੁਣ ਤੁਹਾਨੂੰ ਦਿਖਾਉਣੇ ਉਹ ਨਹਿਰ ਆ ਰਹੀ ਹੈ, ਵੱਡੀ ਨਹਿਰ ਆ ਜਿਹੜੀ ਪੂਰੀ। ਲਓ ਜੀ, ਗਊਸ਼ਾਲਾ ਤੇ ਅਬੂਬ ਸ਼ਹਿਰ।
ਲਓ ਜੀ, ਇਹ ਨਹਿਰਾਂ ਆ ਗਈਆਂ, ਰੋਕ ਕੇ ਵਿਖਾਉਣੇ ਤੋਂ। ਇਹ ਜਿਹੜੀ ਨਹਿਰ ਆ ਜੀ, ਹਰੀਕੇ ਤੋਂ ਆਉਂਦੀ ਆ, ਪੱਤਨ ਤੋਂ। ਇਹ ਅਬੂਬ ਸ਼ਹਿਰ ਤੇ ਬਾਹਰ-ਬਾਹਰ ਜੋ ਡੱਬ ਵਾਲੀ ਤੋਣੀ ਆ, ਪਹਿਲਾਂ ਨਹਿਰ ਆਉਂਦੀ ਆ, ਫਿਰ ਅਬੂਬ ਸ਼ਹਿਰ ਪਿੰਡ ਆਉਂਦਾ ਤੇ ਫਿਰ ਇਹ ਤੋਂ ਬਾਅਦ ਅਗਲੀ ਇੱਕ ਨਹਿਰ ਹੋਰ ਆਉਂਦੀ ਆ ਤੇ ਦੂਜੇ ਚਾਰੇ ਪਾਸੇ ਨਹਿਰਾਂ ਨਾਲ ਘਿਰਿਆ ਪਿੰਡ ਆ ਇਹ ਅਬੂਬ ਸ਼ਹਿਰ। ਦੇਖੋ ਜੀ ਆਹ, ਤੇ ਇੱਧਰ ਇਹ ਪੰਜਾਬ ਚੋਂ ਫੁੱਲ ਆਉਂਦੀ ਆ ਜੀ, ਪੂਰਾ ਭਰਿਆ ਪਾਣੀ ਜਿਹੜਾ ਰਾਜਸਥਾਨ ਨੂੰ ਜਾਂਦਾ। ਤੇ ਸਾਡੇ ਪੰਜਾਬ ਦਾ ਮੁੱਖ ਮੰਤਰੀ ਜਿਹੜੇ ਇੱਕ ਮਾਲਵਾ ਨਹਿਰ ਵੀ ਕੱਢਣ ਜਾ ਰਹੇ ਆ, ਉਹ ਆਂਹਦੇ ਅਸੀਂ ਮਾਲਵਾ ਨਹਿਰ ਕੱਢਣੀ ਆ। ਇਹ ਅਬੂਬ ਸ਼ਹਿਰ ਆ ਪਿੰਡ, ਜਾਣੀ ਉਹਨਾਂ ਦਾ ਨਾਂ ਅਬੂਬ ਸ਼ਹਿਰ ਹੈ, ਪਿੰਡ ਇਹ ਹਰਿਆਣੇ ਦਾ, ਜ਼ਿਲ੍ਹੇ ਸਿਰਸੇ ਦਾ। ਲਓ ਜੀ, ਦੇਖ ਸਕਦੇ ਹੋ ਨਹਿਰ, ਇਹ ਬਹੁਤ ਵੱਡੀ ਨਹਿਰ ਆ ਤੇ।